ਸਾਰੇ ਭੈਣ ਭਰਾ ਇਕੱਠੇ ਹੋਏ ਆ ਅੱਜ ਇੰਗਲੈਂਡ ਦੇ ਵਿੱਚ।
ਉਹ ਯਾਰ, ਤੂੰ ਵੀ ਸਾਡਾ ਭਰਾ ਵਾ, ਤੂੰ ਲੱਗ ਨਹੀਂ ਕਿ ਆ ਵੇਖੋ, ਆਪਾਂ ਸਾਰੇ ਭੈਣ ਭਰਾ ਇਕੱਠੇ ਹੋਏ।
ਆ ਭਰਾ ਇਹ ਤਾਂ ਫੈਨ ਨਹੀਂ ਦਿਆ ਤੇ ਇਹ ਤੁਰਿਆ ਹੀ ਫਿਰਨ ਦਿਆ ਜਦੋਂ ਦਾ। ਇਹ ਕਿਲੋਮੀਟਰ ਪੂਰਾ ਕਰਦਾ ਰਹਿੰਦਾ ਸਾਰੇ ਦਿਨ ਦੇ ਵਿੱਚ।
ਮੰਮਾ, ਮੈਨੂੰ ਚਵਲ ਨੂੰ ਪੈ- ਇਹਨੂੰ ਮੰਮਾ ਕੁੜੀ ਹੋਣਾ ਚਾਹੀਦਾ ਸੀ ਅਵਲ ਨੂੰ।
ਹੁਣ ਅਸੀਂ ਵੇਖਣ ਲੱਗੇ ਮੂਵੀ, ਪੰਜਾਬੀ ਮੂਵੀ। ਕਿਉਂ?
ਦੋ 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 ਦੋ।
ਹਾਂ, ਦੋ ਭੈਣਾਂ ਦੋ ਭਰਾ, ਇਹ ਗੱਲ ਸਹੀ ਆ। ਆਨੰਦ ਉਦੋਂ ਵੀ ਆਇਆ ਸੀ ਤੇ ਉਦੋਂ ਬਣਾ ਕੇ ਗਿਆ ਸੀ।
ਉਹ ਦਿਨ ਪਿੱਛੇ ਹੀ ਆ ਜਾਂਦੇ।
ਹੂੰ, ਕਹਿੰਦੇ ਇੱਥੇ ਕੀ ਕਰਨ ਨੂੰ ਬਣਾਉਂਦੇ?
ਕੈਸੇ ਟਾਈਮ ਪਾਸ।
ਟਾਈਮ ਪਾਸ ਕਰਦੇ ਬੱਚੇ। ਇੱਧਰ ਹੁਣ ਪੈ ਗਿਆ ਹਨੇਰਾ ਤੇ ਹੁਣ ਸਾਰੇ ਜਾਂਦੇ ਆ ਵਾਪਸ, ਪਰ ਅਜੇ ਇੰਨੀ ਛੇਤੀ ਨਹੀਂ। ਸਾਡੇ ਵਾਸਤੇ ਹਨੇਰਾ ਹੋ ਗਿਆ ਨਾ, ਅਸੀਂ ਘਰ ਛੱਡ ਕੇ ਆਏ ਆ। ਸੰਦੀਪ ਦੀਦੀ ਵਾਪਸ ਚਲ ਗਏ ਸੀ ਅਵਲ ਕਰਕੇ। ਹੁਣ ਅਸੀਂ ਉਹਨਾਂ ਨੂੰ ਜਾ ਕੇ ਮਿਲਦੇ ਆ ਕਿ ਕੀ ਕਰਨ ਦੇ ਹਨਾ ਆਨੰਦ।
ਸਤਿ ਸ੍ਰੀ ਅਕਾਲ ਜੀ, Good morning.
ਮੁੱਡ ਗਾਰਨਿੰਗ। Hello ਬੱਚਾ ਜੀ, ਸਤਿ ਸ਼੍ਰੀ ਅਕਾਲ। ਨਹਾਈ ਧੋਈ ਹੋਈ ਆ, ਮਾਰਦੇ ਆ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਮੇਰੇ YouTube channel ਦੇ ਉੱਤੇ। ਤੇ ਹੁਣ ਮੈਂ ਪਿੰਡ ਜਾਣ ਡਿਆ, ਦੀਪ ਭੈਣ ਹੋਣੀ ਆਏ ਆ, ਫੋਨ ਕਰਨ ਡਿਆ ਸੀ, ਜਾਂਦੇ ਸੀ ਆ ਜਾ ਸਾਨੂੰ ਮਿਲ ਜਾ ਆਣ ਕੇ। ਤੇ ਮੈਂ ਕਿਹਾ ਚੱਲ ਹੁਣ ਮੈਂ ਨਾਲੇ ਫਿਰ ਤੁਰ ਆਉਂਦੇ ਆ। ਅੱਜ ਜਿੱਦਾਂ ਸੈਚਰਡੇ ਆ, ਅਨਹਦ ਹੋਣੀ ਤੁਹਾਨੂੰ ਪਤਾ ਹੀ ਆ ਉੱਥੇ ਲੈਣ ਡੇ ਨੇ ਮੌਜਾਂ। ਤੇ ਮੈਂ ਕਿਹਾ ਚੱਲ ਮੈਂ ਭੈਣ ਉਹਨਾਂ ਨੂੰ ਮਿਲ ਆਉਣਾ, ਪਿੰਡ ਆਏ ਉਦਾਂ ਨਹੀਂ ਤੇ ਉਹਨਾਂ ਅਨਹਦ ਨੂੰ ਮਿਲਣ ਆਉਣਾ ਸੀ। ਤੇ ਹੁਣ ਮੈਨੂੰ ਕਹਿੰਦੇ ਤੂੰ ਆ ਜਾ, ਮੈਂ ਕਿਹਾ ਚੱਲ ਮੈਂ ਆ ਗਿਆ ਜੇ ਤੁਹਾਡੇ ਮਗਰੇ, ਬਸ ਪਹੁੰਚੋ ਤੁਸੀਂ। ਤੇ ਉਹਨਾਂ ਨੂੰ ਮਿਲਦੇ ਆ ਜਾ ਕੇ ਹੁਣ, ਫਿਰ ਵੇਖਦੇ ਆ ਕੀ ਕਰਨ ਦੇ ਗੁਰਨਵਾਜ ਹੋਣੀ, ਵਿਪੁਲ ਹੋਣੀ, ਸਾਰੇ ਜਾਣੇ। ਇਸ ਵਾਰੀ ਧੁੱਪਾਂ ਜਿਹੜੀਆਂ ਆ ਛੇਤੀ ਲੱਗਣ ਲੱਗ ਪਈਆਂ, ਠੰਡ ਘੱਟ ਪਈ ਆ ਤੇ ਮੌਸਮ ਜਿਹੜਾ ਆ ਉਹ ਬੜੀ ਛੇਤੀ ਚੇਂਜ ਹੋ ਗਿਆ। ਤੇ ਇਸ ਵੇਲੇ ਥੋੜੀ ਜਿਹੀ ਠੰਡ ਲੱਗਦੀ ਹਵਾ ਕਰਕੇ ਜਾਂ ਕੋਰੇ ਕਰਕੇ, ਬਾਕੀ ਦਿਨੇ ਤੇ ਫਿਰ ਗਰਮੀ ਹੋ ਜਾਂਦੀ ਆ। ਤੇ ਆ ਹੁਣ ਮੈਂ ਪਹੁੰਚ ਗਿਆ ਘਰ ਤੇ ਮਿਲਦੇ ਆ ਜਾ ਕੇ ਬੱਚਾ ਫੈਮਿਲੀ ਨੂੰ। ਹੈਲੋ ਗਾਇਜ਼ ਵੀਰੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੁੱਢ
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ, Good morning.
ਮੁੱਢ ਗਾਰਨਿੰਗ। Hello ਬੱਚਾ ਜੀ, ਸਤਿ ਸ਼੍ਰੀ ਅਕਾਲ। ਨਹਾਈ ਧੋਈ ਹੋਈ ਆ, ਮਾਰਦੇ ਆ। ਓਹੋ, ਆ ਛਤੜੀ ਜੀ ਕੱਲ ਦੀ ਛੱਡੀ ਨੀ ਤੂੰ।
ਇਹ ਦੋ ਤਿੰਨ ਦਿਨ ਨਾਲ ਰਹਿਣੀ ਹੈ।
ਅੱਛਾ, ਜਿੰਨੇ ਦਿਨ ਮੁੱਕੀ ਨਾ, ਜਿੰਨੇ ਦਿਨ ਮੁੱਕੀ ਨਾ ਇਹ।
ਮਾਰਕੀਟ ਚ ਫੇਰ ਫੇਰ ਨਵੀਂ ਆਊਗੀ ਫੇਰ ਛੁੱਟੀ।
ਹੈਲੋ ਬੱਚਾ ਪਾਰਟੀ, ਡੜੇ ਸਤਿ ਸ਼੍ਰੀ ਅਕਾਲ।
ਠੀਕ ਹੀ ਲੱਕ ਹੁਣ
ਹਾਂ ਵਧੀਆ।
ਫੇਰ ਘਟਾਉਣਾ ਈ।
ਨਹੀਂ ਠੀਕ ਹੈ, ਹੁਣ ਮੈਂ ਕੱਲ ਹੀ ਘਟਾਉਣਾ। ਹੋਰ ਸੁਣਾਓ ਕਿੱਦਾਂ, ਠੀਕ ਠਾਕ?
ਬੱਚਿਆਂ ਦਾ ਲਾ ਲੈਣਾ ਨਾ ਅੱਜ ਆਏ ਇਹ ਚੱਲੇ, ਮੈਂ ਅੱਜ ਰੋ ਕੱਲ ਛੱਡ ਆਵਾਂਗੇ।
ਆਹ ਤਾਂ ਛੁੱਟੀਆਂ ਆ, ਹੁਣ ਕੀ ਕਰਨਾ ਜਾ ਕੇ ਤੁਸੀਂ?
ਆਹ
ਸੋਮਵਾਰ ਵੀ ਛੁੱਟੀ ਹੈ, ਮੰਗਲਵਾਰ ਵੀ ਛੁੱਟੀ, ਬੁੱਧਵਾਰ ਵੀ ਛੁੱਟੀ।
ਨਹੀਂ, ਪੇਪਰ ਇਹਨਾਂ ਦਾ।
ਅੱਛਾ। ਓ ਹਾਏ ਗੁਰਨਵਾਜ, ਸ਼ੇਮ ਸ਼ੇਮ ਹੋਣ ਡਈ ਤੇਰੀ ਤੇ ਓਏ। ਜੂੜੀ ਵਿਚਾਰੇ ਦੀ ਖੁੱਲ ਗਈ ਜੇ। ਓ ਹੋ ਹੋ, ਓਏ ਫਿਰ, ਓਏ ਫਿਰ, ਓਏ ਫਿਰ, ਓਏ ਫਿਰ। ਲੈ ਮੈਂ ਤੇਰੀ ਵੀਡੀਓ ਪਾਵਾਂ, ਗੁਰਨਵਾਜ ਦੀ ਵੀਡੀਓ ਬਣੀ।
ਕਿਤੇ ਖੁਸ਼ ਹੋਏ ਵੀਡੀਓ ਬਣਾ ਕੇ।
ਖੁਸ਼ ਹੋ ਗਏ, ਖੁਸ਼ ਹੋ ਗਏ ਗੁਰਨਵਾਜ।
ਪਿੰਡੋਂ ਹੁਣੇ ਆਇਆ ਮੈਂ ਫਿਰ ਤੁਰ ਕੇ ਤੇ ਘਰ ਆਇਆ, ਤੇ ਘਰ ਵੀ ਆਣ ਕੇ ਜੀ ਨਹੀਂ ਲੱਗਦਾ, ਘਰ ਵੀ ਸਾਰਾ ਖਾਲੀ ਖਾਲੀ ਖਾਲੀ। ਤੇ ਮੈਂ ਬੈਠਾ ਮੂੰਗਫਲੀ ਖਾਣ ਡਿਆ ਹਾਂ, ਤੇ ਹੁਣ ਖਾ ਪੀ ਕੇ ਮੂੰਗਫਲੀ ਤੇ ਹੁਣ ਮੈਂ ਬਹਿ ਗਿਆ। ਉਧਰੋਂ ਅੱਜ ਕੁੜੀ ਕੰਮ ਵਾਲੀ ਵੀ ਨਹੀਂ ਆਈ, ਉਹ ਵੀ ਛੁੱਟੀ ਤੇ ਆ ਆਕਾਸ਼, ਉਹਨੇ ਅੱਜ ਜਾਣਾ ਸੀਗਾ ਵਿਆਹ ਦੇ ਉੱਤੇ। ਤੇ ਮੈਂ ਹੁਣ ਬੈਠਾ ਧੁੱਪ ਸੇਕਣ ਡਿਆ, ਨਾਲੇ ਮੂੰਗਫਲੀ ਖਾ ਕੇ ਹਟਿਆ। ਤੇ ਹੁਣ ਨਾਲ ਇਹਦੇ ਵੀਡੀਓ ਜਿਹੜੀ ਆ ਉਹ ਯੂਕੇ ਵਾਲੀ ਐਡ ਕਰਦੇ ਆ। ਅੱਜ ਫੇਰ ਉਹ ਕਿਤੇ ਗਏ ਘੁੰਮਣ ਫਿਰਨ ਵਾਸਤੇ, ਤੇ ਉਹ ਵੀ ਵੀਡੀਓ ਤੁਸੀਂ ਇੰਜੋਏ ਕਰੋਗੇ। ਤੇ ਹੁਣ ਮੈਂ ਨਾਲ ਕਰ ਦਿੰਦਾ ਐਡ ਉਹਨੂੰ ਵੀਡੀਓ ਨੂੰ ਵੀ।
ਕਰ ਸਾਰਾ welcome ਕਰਦੇ ਤੁਹਾਡਾ ਆਪਣੇ YouTube channel ਤੇ Anhadh Gill Vlogs। ਤੇ ਅੱਜ ਆਪਾਂ ਚੱਲੇ ਆ ਮਾਸੀ, ਅੱਜ ਆਪਾਂ ਕਿੱਥੇ ਚੱਲੇ? ਬਸ ਤੁਰਨ ਫਿਰਨ ਇਦਾਂ ਹੀ, ਬਸ ਬਸ ਜਿੱਥੇ ਰੁਕੂਗੇ ਉੱਥੇ ਚੱਲ ਜਾਂਗੇ।
ਤੇ ਅੱਜ ਅਸੀਂ ਸਾਰੀਆਂ ਭੈਣਾਂ ਚੱਲੀਆਂ ਵਾ ਇਕੱਠੀਆਂ ਹੋ ਕੇ, ਨਾਲ ਅਵਲ ਚੱਲਿਆ ਤੇ ਨਾਲ ਅਨਹਦ ਚੱਲੀ, ਬਾਕੀ ਆਪਾਂ ਚੌਵੇਂ ਭੈਣਾਂ ਚੱਲੇ।
ਅਵਲ,
ਅਵਲ, ਸਤਿ ਸ਼੍ਰੀ ਅਕਾਲ ਬੁਲਾ।
ਸਤਿ ਸ਼੍ਰੀ ਅਕਾਲ। ਓਏ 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 ਓਏ, ਉਹਨੂੰ ਹਜੇ ਭੁੱਖ ਲੱਗੀ, ਉਹਨੇ ਦੁੱਧ ਪੀਤਾ ਸੀ ਨਾ ਬੜੇ ਚਿਰਾਂ ਦਾ।
ਅਵਲ, ਅਵਲ। ਅੱਛਾ, ਭੁੱਖ ਲੱਗੀ ਇਹਨੂੰ।
ਭੁੱਖ ਲੱਗੀ।
ਇਹ ਤਾਂ ਭੈਣ ਵੀ ਤਿਆਰ ਹੋ ਗਈ, ਚੱਲੀਏ ਫਿਰ। ਆ ਭੈਣ ਕੀ ਕਰਨ ਦੀ? ਮੁੰਡੇ ਦੀ ਟੋਪੀ। ਠੀਕ ਆ, ਇਧਰੋਂ ਅਸੀਂ ਵੀ ਰੈਡੀ ਹੋ ਗਏ, ਹੁਣ ਚੱਲਦੇ ਆਂ, ਤੁਹਾਨੂੰ ਮਿਲਦੇ ਆਂ ਜਾ ਕੇ। ਕਿਹੜੇ ਸ਼ਹਿਰ ਜਾਣਾ?
ਕੀ ਚਾਹੀਦਾ ਹੈ?
ਅੱਜ ਤਾਂ ਤੁਹਾਡੇ ਵਾਲੇ ਸ਼ਹਿਰ ਜਾਵਾਂ, ਸਾਊਥ ਹੈਂਪਟਨ।
ਅੱਛਾ, ਉੱਥੋਂ ਅਸੀਂ ਉਹ ਆਏ ਹਾਂ। ਇਧਰ ਮਾਸੀ ਉਹਨੂੰ ਕਰਨ ਦੀ ਰੈਡੀ ਅਵਲ ਨੂੰ। ਅਵਲ ਰੋਂਦਾ, ਮੈਂ ਕੈਪ ਨਹੀਂ ਪਾਉਣੀ। ਅਵਲ, ਆਨੰਦ ਵੀ ਨਹੀਂ ਪਾਉਂਦੀ ਹੁੰਦੀ ਕੈਪ। ਆਨੰਦ, ਅੱਜ ਪਾਉਣੀ ਕੈਪ ਤੂੰ?
ਗੁੱਸਾ ਕਰੋ। ਚਲੋ ਚਲੋ ਚੱਲੀਏ, ਆ ਚੱਲੀਏ।
ਓ ਰੋਈ ਰੋਈ ਨਹੀਂ ਕਰਨੀ। ਚਲੋ ਚੱਲੇ, ਚਲੋ ਚੱਲੇ।
ਬਾਹਰ ਯਾਰ
ਹਾਂ,
ਆ ਜਾ ਆ ਜਾ।
ਚਲੋ ਜੀ, ਮਿਲਦੇ ਫਿਰ ਤੁਹਾਨੂੰ ਸ਼ਹਿਰ ਜਾ ਕੇ। ਬਾਏ ਬਾਏ।
ਮੈਂ ਵੇਖੀ ਨਹੀਂ, ਮੈਂ ਵੇਖੀ।
ਚੱਲ, ਸਤਿ ਸ਼੍ਰੀ ਅਕਾਲ ਬੁਲਾ ਦੋ। ਚੱਲ ਹੁਣ ਬੁਲਾ ਦੋ,
ਸਤਿ ਸ਼੍ਰੀ ਅਕਾਲ ਬੁਲਾਈ ਦੀ ਉਹਨੇ ਅੱਗੇ ਵੀ ਤੇ
ਹੁਣ ਨਹੀਂ ਬੁਲਾ ਦੋ।
ਨਹੀਂ ਬੁਲਾਉਣੀ।
ਮਾਸੀ, ਇਹ ਚੁੱਕੋ ਯਾਰ, ਰੋਂਦੇ ਆ ਕਹਿੰਦਾ ਚੁੱਕੋ।
ਉਧਰ ਅਵਲ ਦੇ ਪਾਪਾ ਦਾ ਫੋਨ ਆ ਗਿਆ।
ਲਾਈਫ ਯੂਜ਼ ਹੋ ਜਿਹੜਾ ਗਰੁੱਪ ਵਾਲਾ ਹੁੰਦਾ ਸੀ, ਉਹ ਚ ਕਿੰਨੇ ਜਾਣੇ ਬਹਿ ਸਕਦੇ ਬੱਸ ਚ?
ਅਸੀਂ ਹੁਣ ਜਾਂਦੇ ਆ ਸਾਊਥ ਸਾਊਥ ਜਾਂਦੇ, ਕਿੱਥੇ ਜਾਂਦੇ ਆ?
ਸਾਊਥ ਹੈਂਪਟਨ ਦੀ ਡਾਊਨਟਾਊਨ।
ਸਾਊਥ ਹੈਂਪਟਨ। ਅੱਗੇ ਵੀ ਤੁਹਾਨੂੰ ਗਏ ਹਾਂ, ਹੁਣ ਫਿਰ ਜਾਂਦੇ।
ਗਰੁੱਪ ਟਿਕਟ ਦੇ ਵਿੱਚ ਕਿੰਨੇ ਜਾਣੇ ਬਹਿ ਸਕਦੇ?
ਸੜਕਾਂ ਵੇਖੋ ਕਿੰਨੀਆਂ ਸਾਫ਼, ਤੇ ਮੀਂਹ ਬਹੁਤ ਜ਼ਿਆਦਾ ਪੈਣ ਡਿਆ, ਹੁਣ ਹਟਿਆ ਵੈਸੇ।
ਸਾਡੇ ਅੱਠ ਦਾ ਹੁੰਦਾ, ਸੱਤ ਦਾ ਹੁੰਦਾ।
ਅਨਹਦ ਬੈਠੀ। ਅਵਲ, ਅਵਲ ਕਿੱਡਾ ਮਸਤ ਹੋਇਆ ਈ। ਅਵਲ,
ਅਵਲ
ਅਵਲ ਕਿੰਨਾ ਮਸਤ ਹੋਇਆ। ਸ਼ਹਿਰ ਵੇਖਣ ਦਿਆ ਅਵਲ, ਸਾਊਥ ਹੈਂਪਟਨ ਦਾ ਸ਼ਹਿਰ।
ਕਹਿੰਦਾ
ਮੈਂ ਸਾਂਝਾ ਚੁੱਲ੍ਹਾ ਵਾ
ਆਹੋ, ਇਹ ਸਾਂਝਾ ਸੌ
ਰੈਸਟੋਰੈਂਟ।
ਕੀ ਇੰਨਾ ਮੈਂ ਤੇ ਹੀ ਨਾ ਕਿ ਤਿੰਨ ਵਾਰ।
ਬੱਦਲ ਵੀ ਹੋਇਆ ਵਾ ਤੇ ਮੌਸਮ ਬੜਾ ਸੋਹਣਾ। ਤੇ ਅੱਜ ਅਸੀਂ ਘੁੰਮਣ ਨਿਕਲੇ ਚੌਵੇਂ ਭੈਣਾਂ, ਨਾਲ ਦੋ ਜਵਾਕ, ਇੱਕ ਆ ਛੋਟਾ ਜਿਹਾ, ਇੱਕ ਉਹ ਵੱਡੀ।
ਘਰ ਬੜੇ ਸੋਹਣੇ ਆ ਨਾ ਇੱਧਰ। ਤੂੰ ਕੀ ਵੇਖਣਾ ਈ ਅਵਲ? ਯੂਨੀਵਰਸਿਟੀ ਸਾਊਥਹੈਂਪਟਨ ਦੀ।
ਸੌਣ ਲਿਆਂਦੀ
ਉਹਨਾਂ ਨੂੰ ਇੱਥੇ ਐਡਮਿਸ਼ਨ ਕਰਾਉਣੀ ਆ। ਹੁਣ ਅਸੀਂ ਬਸ ਪਹੁੰਚਣ ਵਾਲੇ ਆ ਤੇ ਬਾਰਿਸ਼ ਫਿਰ ਬਹੁਤ ਜ਼ਿਆਦਾ ਤੇਜ਼ ਹੋ ਗਈ ਹੈ।
ਆਹ ਕਿੱਥੇ ਵੀ ਹੈਗੇ ਚਾਈਨੀਜ਼। ਹਾਂ।
ਖਾਣ ਵਾਸਤੇ
ਹਮ
ਖਾਣਾ ਚਾय ਚਾਉ ਠੀਕ
ਚਾਈਨੀਜ਼ ਖਾਣਾ। ਨਹੀਂ ਤੂੰ ਕਿੱਥੇ ਉਹ ਮਿਲ ਰਹੇ ਮੋਮੋਸ।
ਕੀ ਖਾਣਾ ਹੀ ਹੁੰਦਾ?
All time favourite.
ਬਸ ਪਹੁੰਚਣ ਵਾਲੇ ਹੁਣ ਆਪਾਂ। ਅੱਜ ਅਸੀਂ ਆਏ ਸ਼ਾਪਿੰਗ ਕਰਨ। ਆਨੰਦ ਨੂੰ ਆਹ ਬੜਾ ਪਸੰਦ ਲੱਗਣ ਦਿਆ ਏ।
ਹਮ
ਉਧਰ ਅਵਲ ਵੀ ਨਹੀਂ ਕਰਨ ਦੇ ਸ਼ਾਪਿੰਗ। ਅਵਲ ਤੇ ਸਤਾਉਣ ਹੀ ਬੜਾ ਦਿਆ ਹਨਾ।
ਹਮ
ਕੀ ਲੈਣੇ ਹਨ ਦਾ ਜਾ ਤੇਰੇ ਸੈਕਸ਼ਨ ਚ ਚੱਲੀ। ਆਣਾ ਤੇ ਉਧਰ ਭੱਜੀ ਜਾਂਦੀਆਂ, ਅਸੀਂ ਮਗਰੋਂ ਆਉਂਦੇ ਆ। ਉਹ ਅਵਲ ਹੁਣੀ ਪਿੱਛੇ ਆਉਂਦੇ ਆ। ਬਹੁਤ ਜ਼ਿਆਦਾ ਠੰਡ ਹੋ ਗਈ ਆ ਤੇ ਫਿਰ ਤੋਂ ਅਸੀਂ ਉਸੇ ਸ਼ਹਿਰ ਆਏ ਜਿੱਥੇ ਤੁਹਾਨੂੰ ਪਹਿਲੇ ਤੁਹਾਨੂੰ ਦਿਖਾਇਆ ਸੀਗਾ। ਹਾਂ, ਉਧਰ ਅਮਨ, ਅਨਹਦ ਤੇ ਵਰਿੰਦਰ। ਠੰਡੀ ਠੰਡੀ ਹਵਾ ਤੇ ਸੈਰ ਦਾ ਬਹੁਤਾ ਹੀ ਜ਼ਿਆਦਾ ਮਜ਼ਾ ਆਉਣ ਡਿਆ। ਕਿੱਦਾਂ ਲੱਗਾ ਸ਼ਹਿਰ? ਬਹੁਤ ਵਧੀਆ। ਕਿੱਦਾਂ ਲੱਗਾ ਸ਼ਹਿਰ ਉਹਨਾਂ ਦਾ?
ਉੱਡ ਜਾਣਾ ਮੈਂ, ਮੈਨੂੰ ਫੜੋ।
ਨਹੀਂ ਉੱਡਦਾ। ਉਹ ਫਿਰ ਚਲ ਗਈ ਉਧਰ ਨੂੰ।
ਹਾਏ।
ਸੰਦੀਪ ਫਿਰ ਚਲ ਗਈ ਉਧਰ, ਪਤਾ ਨੀ ਕਿੱਧਰ ਚਲ ਗਈ। ਉਹਨਾਂ ਚਿਰ ਅਸੀਂ ਕੁਝ ਖਾ ਲੈਨੇ, ਫਿਰ ਉਹਨਾਂ ਦੀ ਵੇਟ ਕਰ ਲੈਨੇ। ਹੁਣ ਆਨੰਦ ਆ ਗਿਆ ਕੁਝ ਖਾਣ ਪੀਣ ਵਾਸਤੇ, ਨਾਲ ਵਿੰਮੀ ਮਾਸੀ ਆ ਗਈ ਸਾਡੇ ਨਾਲ, ਵਰਿੰਦਰ, ਦੂਜੀਆਂ ਮਾਸੀਆਂ ਗਈਆਂ ਅਵਲ ਵਾਸਤੇ ਕੋਈ।
ਹਮ
ਸੰਦੀਪ ਮਾਸੀ ਤੇ ਅਵਲ ਚਲ ਗਏ ਘਰ। ਅਵਲ ਤੰਗ ਬੜਾ ਜ਼ਿਆਦਾ ਕਰਨ ਦਾ ਪਿਆ ਸੀ।
ਡੌਗੀ ਵੱਡਾ ਵਾਲਾ।
ਹਾਂ, ਆਨੰਦ ਕਹਿੰਦਾ ਮੈਂ ਡੋਗੀ ਨੂੰ ਟੱਚ ਕਰਨਾ।
ਛੋਟਾ ਛੋਟਾ।
ਛੋਟਾ ਵੀ ਹੈਗਾ ਉਹ, ਛੋਟਾ ਵੀ। ਇੱਥੇ ਕੁੱਤੇ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਹਨਾ। ਆਨੰਦ ਅਵਲ ਚਲ ਗਿਆ ਵਾ ਤੇ ਹੁਣ ਆਪਾਂ ਤੂੰ ਤੇ ਮੈਂ ਤੇ ਮਾਸੀ ਹੁਣੀ ਰਹਿ ਗਏ।
ਹਾਂਜੀ।
ਮਾਸੀ ਹੁਣੀ ਤੂੰ ਤੇ ਮੈਂ ਰਹਿ ਗਏ, ਹੁਣ ਅਵਲ ਚਲ ਗਿਆ ਵਾ।
ਹਮ ਅਗਰ ਤੇ ਚਲ ਗਿਆ, ਹੁਣ ਆਪਾਂ ਫਿਰ ਸ਼ਾਪਿੰਗ ਕਰਾਂਗੇ।
ਅਵਲ ਤੰਗ ਬੜਾ ਕਰਨ ਰਿਹਾ ਸੀ ਤੇ ਫਿਰ ਅਸੀਂ ਕਿਹਾ ਇਹਨੂੰ ਘਰ ਲੈ ਜਾਓ, ਨਾਲੇ ਬਾਹਰ ਬਾਰਿਸ਼ ਨਾ ਹੁੰਦੀ।
ਮੰਮਾ ਜੀ ਇੱਥੇ ਹੁੰਦਾ, ਫਿਰ ਉੱਥੇ ਜਾਣਾ ਸੀ ਯਾਰ। ਅਹ, ਕੀ ਸੀ ਆਫ ਲਾਈਫ?
ਹਾਂ,
ਹਾਂ, ਉੱਥੇ ਜਾਣਾ।
ਆਨੰਦ ਉਦੋਂ ਵੀ ਆਇਆ ਸੀ ਤੇ ਉਦੋਂ ਬਣਾ ਕੇ ਗਿਆ ਸੀ।
ਉਧਰ ਪਿੱਛੇ ਹੀ ਆ ਜਾਂਦੇ ਆ।
ਹੂੰ ਆਨੰਦ ਇੱਥੇ ਕੀ ਕਰਨ ਨੂੰ ਬਣਾਉਂਦੇ?
ਵੈਸੇ ਟਾਈਮ ਪਾਸ।
ਟਾਈਮ ਪਾਸ ਕਰਦੇ ਬੱਚੇ।
ਐ
ਹੂੰ ਹੂੰ ਬਣਾਉਣ ਕੀ ਦਿਆਂ ਵਾ?
ਪਤਾ ਨਹੀਂ, ਬਿਲਡਿੰਗ ਜੀ ਬਣਾਉਣ ਗਿਆ, ਸਮਝ ਨਹੀਂ ਪਤਾ।
ਚੱਲੀਏ ਫਿਰ, ਚਲੋ ਚੱਲੀਏ।
ਨਹੀਂ।
ਮਾਸੀ ਨਹੀਂ ਵੇਟ ਕਰਨ ਦੇ ਹੋਣੇ। ਅੱਜ ਅਭੀ ਨਹੀਂ ਨਾ ਆਇਆ ਤੇ ਆਨੰਦ ਬੋਰ ਹੁੰਦਾ ਨਾ, ਤੇ ਇਹਨਾਂ ਨੇ ਬੜੀ ਮਸਤੀ ਕਰਨੀ ਸੀ ਦੋਵਾਂ ਨੇ।
ਹੂੰ ਸਹੀ, ਆਪਣੇ ਸਟੋਰ ਚ ਵੜ ਗਏ ਤੇ
ਤੇ ਅਵਲ ਵੀ ਚਲ ਗਿਆ। ਚਲੋ ਫਿਰ ਚੱਲੀਏ ਆਪਾਂ ਵੀ।
ਵਾਓ, ਬਿਲਡਿੰਗ ਮਿਲ ਗਈ।
ਆਨੰਦ, ਕਿੰਨੀ ਠੰਡ ਲੱਗਣ ਦੀ ਬਾਹਰ ਨਾ।
ਓਏ।
ਵਾਇਸ ਵੀ ਲੈ ਬਹੁਤ ਹੀ ਜ਼ਿਆਦਾ ਹਵਾ ਚੱਲਣ ਦੀ ਤੇ ਇੰਨੀ ਠੰਡ, ਤੇ ਆਨੰਦ ਕਹਿੰਦਾ ਮੈਨੂੰ ਠੰਡ ਨਹੀਂ ਲੱਗਣ ਦੀ। ਬਹੁਤ ਜ਼ਿਆਦਾ ਠੰਡ ਲੱਗਣ ਦੀ। ਤੇ ਥੋੜੀ ਜਿਹੀ ਹੋਰ ਸ਼ਾਪਿੰਗ ਕਰਨੀ ਆ। ਆਨੰਦ ਅੱਜ ਸ਼ਾਪਿੰਗ ਤੇ ਹੀ ਆ ਸਾਰਾ ਦਿਨ, ਸ਼ਾਪਿੰਗ ਸ਼ਾਪਿੰਗ ਸ਼ਾਪਿੰਗ। ਹੁਣ ਹੋ ਗਿਆ ਹਨੇਰਾ ਬਹੁਤ ਜ਼ਿਆਦਾ, ਹੁਣ ਅਸੀਂ ਵਾਪਸ ਚੱਲੇ ਆ। ਸ਼ਾਮਾਂ ਪੈ ਗਈਆਂ ਸ਼ਾਪਿੰਗ ਕਰਦਿਆਂ ਕਰਦਿਆਂ ਬਹੁਤ ਜ਼ਿਆਦੀਆਂ। ਆਨੰਦ, ਕੀ ਬਣਿਆ? ਕਿਲਵਿਸ਼ ਹੈ?
ਹਾਂ।
ਕਿਲਵਿਸ਼ ਬਣਿਆ
ਉਹ ਕੀ ਹੁੰਦਾ?
ਕਿਲਵਿਸ਼। ਹੁਣ ਆਨੰਦ ਥੋੜੀ ਸ਼ਾਪਿੰਗ ਕੀਤੀ ਆਪਾਂ, ਹੁਣ ਅਸੀਂ ਚੱਲੇ ਘਰ ਤੇ ਹੁਣ ਬਾਅਦ ਵਿੱਚ ਅਸੀਂ ਆਵਾਂਗੇ ਫਿਰ ਕਿਸੇ ਦਿਨ। ਇੱਧਰ ਹੁਣ ਪੈ ਗਿਆ ਹਨੇਰਾ ਤੇ ਹੁਣ ਸਾਰੇ ਜਾਂਦੇ ਆ ਵਾਪਸ, ਪਰ ਅਜੇ ਇੰਨੀ ਛੇਤੀ ਨਹੀਂ। ਸਾਡੇ ਵਾਸਤੇ ਹਨੇਰਾ ਹੋ ਗਿਆ ਨਾ, ਅਸੀਂ ਘਰ ਛੱਡ ਕੇ ਆਏ ਆ। ਸੰਦੀਪ ਦੀਦੀ ਵਾਪਸ ਚਲ ਗਏ ਸੀ ਅਵਲ ਕਰਕੇ। ਹੁਣ ਅਸੀਂ ਉਹਨਾਂ ਨੂੰ ਜਾ ਕੇ ਮਿਲਦੇ ਆ ਕਿ ਕੀ ਕਰਨ ਦੇ, ਹਨਾ ਆਨੰਦ? ਆਨੰਦ ਅੱਜ ਥੋੜਾ ਬੋਰ ਹੋਇਆ ਕਿਉਂਕਿ ਅਭੀ ਵੀ ਨਹੀਂ ਨਾਲ, ਉਹਦੇ ਕਰਕੇ ਹਨਾ। ਮਿਸ ਕੀਤਾ ਅਭੀ ਨੂੰ?
ਹੂੰ।
ਇੱਧਰ ਤਾਂ ਵੇਖ।
ਐਡਾ ਕੁ।
ਏਡਾ ਕੁ।
ਇੰਨਾ।
ਠੀਕ ਹੈ, ਠੀਕ ਹੈ, ਚਲੋ ਮਿਲਦੇ ਹਾਂ ਫਿਰ ਜਾ ਕੇ ਉਹਨਾਂ ਨੂੰ।
ਬਾਕੀ ਚੀਜ਼ਾਂ ਕੀਤੀਆਂ।
ਆ ਵੀ ਬੱਸ ਜਿਹੜੀ ਹੈਗੀ, ਇਹਦਾ ਨਾਂ ਹੈਗਾ ਸੀ ਸਤਾਰਾਂ ਨੰਬਰ, ਇਹ ਪੂਰੇ ਟਾਈਮ ਤੇ ਆ ਗਈ ਆ। ਸਾਡੀ ਬੱਸ ਆਉਣੀ ਅਠਾਰਾਂ ਨੰਬਰ ਤੇ। ਇਹ ਬਸ ਤਿੰਨ ਮਿੰਟ ਰਹਿ ਗਏ ਸਾਡੀ ਬੱਸ ਆਉਣ ਦੇ ਵਿੱਚ। ਅਸੀਂ ਬੱਸ ਵੇਟ ਕਰਨ ਦੇ ਤੇ ਸਤਾਰਾਂ ਨੰਬਰ ਵਾਲੀ ਆ ਗਈ। ਪੂਰਾ ਟਾਈਮ ਤੇ ਆ ਜਾਂਦੀਆਂ ਬੱਸਾਂ ਇੱਥੋਂ ਦਾ, ਇਹ ਬਹੁਤ ਵਧੀਆ ਸਿਸਟਮ। ਹਾਂਜੀ, ਬੱਸ ਦੀ ਵੇਟ ਕਰਨ ਦੇ ਮੈਡਮ, ਆਪਣੀ ਬੱਸ ਆਉਣ ਵਾਲੀ ਆ ਨਾ, ਤੇ ਬੱਸ ਰਹਿ ਗਏ ਤਿੰਨ ਮਿੰਟ, ਤਿੰਨ ਮਿੰਟ ਰਹਿ ਗਏ ਹੁਣ ਆਪਣੀ ਬੱਸ ਆਉਣ ਦੇ ਵਿੱਚ। ਤੇ ਚੜਦੇ ਫਿਰ ਬੱਸ ਤੇ। ਆਨੰਦ ਨੂੰ ਕਿਹਾ ਬੱਸ ਰੋਕ, ਬੱਸ ਰੋਕ। ਆਨੰਦ ਡਰਦਾ, ਬੱਸ ਨਹੀਂ ਰੋਕੀ, ਬੱਸ ਵਾਲੇ ਮੈਨੂੰ ਨਾ ਚੜਾ ਕੇ ਲੈ ਜਾਣ, ਹਨਾ ਆਨੰਦ? ਏਦਾਂ ਹੀ ਨਾ। ਹੁਣ ਆਂਦੀ ਬੱਸ ਵਿੱਚ ਬਹਿ ਗਏ ਆ ਤੇ ਜਾ ਰਹੇ ਵਾਪਸ। ਮਾਸੀ ਹੁਣੀ ਅੱਗੇ ਬਹਿ ਗਏ ਆ ਤੇ ਆਪਾਂ ਪਿੱਛੇ ਬੈਠੇ ਹਨਾ। ਹੁਣ ਅਸੀਂ ਚੱਲੇ ਵਾਪਸ, ਹੁਣ ਜਾ ਕੇ ਮਿਲਦੇ ਆ ਅਵਲ ਹੁਣਾਂ ਨੂੰ, ਰਮਾਨ ਹੁਣਾਂ ਨੂੰ, ਅਭੀ ਵੀਰੇ ਨੂੰ, ਸਾਰਿਆਂ ਨੂੰ।
ਅਭੀ ਵੀ ਰਹਿਣਾ।
ਸਟਾਪ ਹੋ ਗਈ ਬੱਸ। ਕਿਉਂ? ਸ਼ਹਿਰ ਕਿੰਨਾ ਸੋਹਣਾ ਲੱਗਣ ਡਿਆ ਰਾਤ ਨੂੰ, ਸ਼ਹਿਰ ਜ਼ਿਆਦਾ ਸੋਹਣਾ ਲੱਗਦਾ ਹਨਾ।
ਯਾਰ, ਲਾਈਟਾਂ ਵੀ
ਹਮ।
ਸਵੇਰ ਨਾਲੋਂ ਰਾਤ ਨੂੰ ਜ਼ਿਆਦਾ ਜਗਮਗ ਕਰਦੇ।
ਸਵੇਰੇ ਚਾਰ ਵਜੇ ਜਗਮਗ
ਹਾਂ।
ਹੁੰਦੇ ਹੋ ਬੈਠ ਗਈ।
ਸਾਰੇ ਭੈਣ ਭਰਾ ਇਕੱਠੇ ਹੋਏ ਆ ਅੱਜ ਇੰਗਲੈਂਡ ਦੇ ਵਿੱਚ।
ਉਹ ਯਾਰ, ਤੂੰ ਵੀ ਸਾਡਾ ਭਰਾ ਵਾ, ਤੂੰ ਲੱਗ ਨਹੀਂ ਕਿ ਆ ਵੇਖੋ, ਆਪਾਂ ਸਾਰੇ ਭੈਣ ਭਰਾ ਇਕੱਠੇ ਹੋਏ।
ਆ ਭਰਾ ਇਹ ਤਾਂ ਫੈਨ ਨਹੀਂ ਦਿਆ ਤੇ ਇਹ ਤੁਰਿਆ ਹੀ ਫਿਰਨ ਦਿਆ ਜਦੋਂ ਦਾ। ਇਹ ਕਿਲੋਮੀਟਰ ਪੂਰਾ ਕਰਦਾ ਰਹਿੰਦਾ ਸਾਰੇ ਦਿਨ ਦੇ ਵਿੱਚ।
ਮੰਮਾ, ਮੈਨੂੰ ਤੇ ਅਵਲ ਨੂੰ ਪੈ- ਇਹਨੂੰ ਮੰਮਾ ਕੁੜੀ ਹੋਣਾ ਚਾਹੀਦਾ ਸੀ ਅਵਲ ਨੂੰ।
ਹੁਣ ਅਸੀਂ ਵੇਖਣ ਲੱਗੇ ਮੂਵੀ, ਪੰਜਾਬੀ ਮੂਵੀ। ਕਿਉਂ?
ਦੋ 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 ਦੋ।
ਹਾਂ, ਦੋ ਭੈਣਾਂ ਦੋ ਭਰਾ, ਇਹ ਗੱਲ ਸਹੀ ਆ। ਹਾਂ ਅਵਲ, ਤੂੰ ਨੀ ਵੇਖਣੀ?
ਤੈਨੂੰ ਕਿਹੜੀ ਫਿਲਮ ਚਾਹੀਦੀ ਹੈ? ਆਪਾਂ ਫਿਲਮ ਵੇਖਣ ਲੱਗੇ ਹਨੀ ਖਾਨ ਵਾਲੀ ਤੇ ਮੂਨ ਚੰਦਰਮਾ।
ਹਨੀ ਹਨੀ ਖਾਨ ਵਾਲੀ।
ਹਨੀ ਖਾਨ ਵਾਲੀ ਤੇ ਚੰਦਰਮਾ ਮੂਨ, ਸਾਰੇ ਗੈਸ ਕਰੋ ਕਿਹੜੀ ਫਿਲਮ।
ਅਰਮਾਨ ਅਭੀ ਨੂੰ ਬੜਾ ਪਸੰਦ ਕਰਦੇ ਸੀ ਵਿੱਚ, ਕਹਿੰਦੇ ਨੀ ਪੰਜਾਬੀ ਬੋਲੀ ਬੜੀ ਸੋਹਣੀ ਲੱਗਦੀ।
ਕੌਣ? ਅਭੀ?
ਹਾਂ।
ਹਾਂਜੀ।
ਸੱਚੀ?
ਹਾਂ।
ਅੰਗਰੇਜ਼ੀ ਬੋਲਦਾ ਅੱਧਾ।
ਨਾ, ਪੰਜਾਬੀ ਬੋਲ।
ਹੈ ਇੱਧਰ ਆ।
ਸਤਿ ਸ਼੍ਰੀ ਅਕਾਲ ਬੁਲਾ ਦੇ ਅਭੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ
ਬਸ ਸਤਿ ਸ਼੍ਰੀ ਅਕਾਲ।
ਆ ਵਾਲਾ।
ਸਾਰਿਆਂ ਨੂੰ।
ਬਸ।
ਮੈਂ ਤੇਰੇ ਇੱਕ ਮਾਰਨੀ ਆ।
ਸਤਿ ਸ਼੍ਰੀ ਅਕਾਲ ਸਾ- ਓਕੇ, ਦੇਖ ਲੈ, ਦੇਖ ਲੈ, ਦੇਖ ਲੈ, ਦੇਖ ਲੈ।
ਬਸ। ਬਸ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਨਿਊ ਡੇ ਤੇ ਨਿਊ ਸਟਾਰਟ ਆ। ਹੁਣ ਅਸੀਂ ਕੋਈ ਸਟਾਰਟ ਨਹੀਂ ਹੈਗਾ, ਰਾਤ ਨੂੰ ਹੈਗਾ ਹੁਣ।
ਸ਼ੁਰੂ ਹੋਇਆ ਨਹੀਂ, ਖਤਮ ਹੀ ਹੋ ਗਿਆ ਅਭੀ।
ਸਾਰੇ ਰੋਡ ਕੋਈ ਨਿਊ ਡੇਟ ਹੈਗਾ।
I'm gonna do the.
ਲੰਮੇ ਪੈ ਕੇ ਖਾਣੇ?
I'm
ਨਹੀਂ ਨਹੀਂ।
ਆ ਜਾਓ, ਆ ਜਾਓ।